ਧਰਨਾ ਸੀ ਆਪਣਾ, ਉਹਦੇ 'ਚ ਆਪਾਂ ਨੂੰ ਭਰੋਸਾ ਦਿੱਤਾ ਸੀ ਡਿਪਟੀ ਸਾਹਿਬ ਵੀ ਤੁਹਾਡੀ ਗੱਲ ਕਰਾਵਾਂਗੇ। ਉਹਨਾਂ ਨੇ ਗੱਲ ਕਰਾ ਕੇ ਟਾਈਮ ਲੈ ਕੇ ਆਪਾਂ ਨੂੰ ਪਰਸੋਂ ਮੈਨੂੰ ਮੈਸੇਜ ਲਾਤਾ ਵੀ ਅੱਜ 11 ਤੋਂ 1 ਵਜੇ ਤੱਕ ਟਾਈਮ ਤੁਹਾਨੂੰ ਮਿਲ ਗਿਆ ਡੀਸੀ ਸਾਹਿਬ। ਮੰਥਲੀ ਦੀਆਂ ਮੀਟਿੰਗਾਂ ਚੱਲ ਰਹੀਆਂ ਵਾ, ਉਹਨਾਂ ਨੇ ਏਡੀਸੀ ਦੀ ਡਿਊਟੀ ਲਾਤੀ, ਆਪਣੇ ਨਾਲ ਗੱਲਬਾਤ ਹੋਈ ਆ, ਬੜੇ ਵਧੀਆ ਮਾਹੌਲ 'ਤੇ ਗੱਲ ਹੋਈ। ਜਦੋਂ ਮੋਰਚੇ ਲੱਗਦੇ ਹੁੰਦੇ ਆ, ਅਧਿਕਾਰੀ ਵਿਸ਼ਵਾਸ ਦਿੰਦੇ ਹੁੰਦੇ ਆ, ਪਰ ਜਿੰਨਾ ਚਿਰ ਮਸਲਾ ਹੱਲ ਨਹੀਂ ਹੁੰਦਾ, ਅਸੀਂ ਵਿਸ਼ਵਾਸ ਨਹੀਂ ਕਰਦੇ। ਅੱਜ ਸਾਨੂੰ ਪੰਜਾਂ ਚੌਂ ਨੂੰ ਸੱਦਿਆ ਸੀ, ਆਪਾਂ ਫਿਰ ਵੀ ਆਪਦੀ ਤਿਆਰੀ ਕਰਕੇ ਆਏ ਆ ਵੀ ਜੇ ਡੀਸੀ ਸਾਹਿਬ ਅਧਿਕਾਰੀ ਭੱਜ ਜਾਂਦੇ ਗੱਲ ਕਰਨ ਤੋਂ, ਆਪਾਂ ਬਹਿ ਕੇ ਧਰਨਾ ਲਾ ਕੇ ਇੱਥੇ ਇਹਨਾਂ ਦਾ ਗੇਟ ਬੰਦ ਕਰ ਸਕਦੇ। ਹੁਣ ਜਿਹੜੀ ਜ਼ਮੀਨ ਵਾਲਾ ਮਾਮਲਾ ਵਾ, ਮੋਰਚਾ ਲੱਗਿਆ ਵਾ, ਮੋਰਚਾ ਜੇ ਹੋਰ ਵੱਡਾ ਕਰਨਾ ਪੈਣਾ। ਵਿਸ਼ਵਾਸ ਦਿੱਤਾ ਉਹਨਾਂ ਨੇ, ਮੀਟਿੰਗ ਬੁਲਾ ਲਈ ਆ ਸੋਮਵਾਰ ਨੂੰ ਸਾਰੇ ਅਧਿਕਾਰੀਆਂ, ਸਾਰੇ ਐਸਡੀਐਮ, ਤਹਿਸੀਲਦਾਰ, ਨਾਇਬ, ਕਾਨੂੰਗੋ, ਪਟਵਾਰੀ, ਉਹ ਹੱਲ ਕਰਨਗੇ, ਪਰ ਹੱਲ ਕੋਈ ਐਡਾ ਛੋਟਾ ਨਹੀਂ। ਆਪਾਂ ਵੀ ਜਿਹੜੇ ਉੱਥੇ ਕਾਬਜ਼ਕਾਰ ਬੰਦੇ ਹੈਗੇ ਆ, ਜਿਹੜੇ ਆਪਣੇ ਪਾਰਟਨਰ ਆ, ਜੇ ਤਾਂ ਆਪਣੇ ਨਾਲ ਕੋਈ ਸਹਿਮਤੀ ਹੁੰਦਾ ਵਾ, ਫਿਰ ਤਾਂ ਕੋਈ ਰੌਲਾ ਹੀ ਨਹੀਂ ਗਾ। ਸਹਿਮਤੀ ਦੇ ਕੇ ਆਪਾਂ ਕਰਾਵਾਂਗੇ। ਜੇ ਕੋਈ ਨਹੀਂ ਵੀ ਸਹਿਮਤ ਹੁੰਦਾ, ਉਹ ਸਾਡੇ ਵੀ ਧਿਆਨ 'ਚ ਲਿਆਓ, ਆਪਾਂ ਗੱਲ ਕਰਾਂਗੇ, ਉਹ ਫਿਰ ਆਪਾਂ ਮੋਰਚਾ ਹੋ ਜਾਣਾ। ਤੇ ਅਗਲੀ ਗੱਲ ਜਿਹੜੀ ਸੀਗੀ, ਆ ਜਿਹੜੇ ਹੜ੍ਹ ਆਏ ਆ, ਹੜ੍ਹ ਦੇ ਵਿੱਚ ਪੰਜਾਬ ਦੇ ਲੋਕਾਂ ਨੇ, ਗਾਉਣ ਵਾਲਿਆਂ ਨੇ ਜਾਂ ਸਮਾਜ ਸੇਵੀਆਂ ਨੇ, ਮਹਾਂਪੁਰਖਾਂ ਨੇ ਬੜੀ ਮਦਦ ਕੀਤੀ। ਆਪਾਂ ਸਾਰੇ ਗਏ, ਕਿਉਂਕਿ ਮਦਦ ਇੰਨੀ ਜਾਣ ਲੱਗੀ ਸੀ, ਉਹ ਲੋੜਵੰਦਾਂ ਤੱਕ ਪਹੁੰਚੀ ਨਹੀਂ ਸੀ ਪਹੁੰਚ। ਆਪਣਾ ਫੈਸਲਾ ਆਪਣੀ ਜਥੇਬੰਦੀ ਦਾ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦਾ, ਆਪਾਂ ਆਪਣੀਆਂ ਫਸਲਾਂ ਬੀਜੀਆਂ ਜਾਣੀਆਂ ਆ, ਝੋਨਾ ਵੱਢਿਆ ਜਾਣਾ। ਆਪਾਂ ਲਗਭਗ ਅਗਲੇ ਮਹੀਨੇ ਉੱਥੇ ਟਰੈਕਟਰ ਲੈ ਕੇ ਜਾਵਾਂਗੇ, ਡੀਜ਼ਲ ਲੈ ਕੇ ਜਾਵਾਂਗੇ, ਕਣਕ ਦਾ ਬੀਜ ਲੈ ਕੇ ਜਾਵਾਂਗੇ। ਖੇਤ ਪੱਧਰ ਕਰਾਂਗੇ, ਉਹਨਾਂ ਦੀ ਕਣਕ ਬੀਜ ਕੇ ਆ ਹਰ ਪਿੰਡ ਦੇ ਵਿੱਚੋਂ ਹੀ 2-2, 4-4, 5 ਕੁਇੰਟਲ ਜੇ ਦਾ ਪਿੰਡ ਹੈਗਾ, ਉਹ ਆਪਣੇ ਬੰਦਿਆਂ ਨੂੰ ਕਹਿ ਰੱਖੋ, ਉਹ ਕਣਕ ਆਪਾਂ ਉਦੋਂ ਲੈ ਕੇ ਜਾਣੀ ਜਦੋਂ ਬੀਜਣੀ, ਬੀਜ ਕੇ ਵੀ ਆਵਾਂਗੇ। ਹਰ ਪਿੰਡ ਚੋਂ ਟਰੈਕਟਰ ਵੀ ਲੈ ਕੇ ਜਾਵਾਂਗੇ। ਉਹ ਟਰੈਕਟਰ 'ਚ ਜਿਹੜਾ ਤੇਲ ਪੈਣਾ ਵਾ, ਡੀਜ਼ਲ ਪੈਣਾ ਵਾ, ਉਹ ਪਿੰਡ ਲੈਵਲ ਤੇ ਆਪਾਂ ਪੈਸੇ ਇਕੱਠੇ। ਉਹ ਇਹਨਾਂ ਨੂੰ ਵੀ, ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦਿੱਤੀ ਆ ਬਈ ਤੁਸੀਂ ਹਾਲ ਤੱਕ ਕੱਖ ਨਹੀਂ ਕੀਤਾ, ਲੋਕ ਮਦਦ ਕਰੀ ਜਾਂਦੇ, ਵੀ ਉਹ ਜਿਹੜਾ ਨੁਕਸਾਨ ਉਹਦੀ ਸ਼ਨਾਖਤ ਕਰਕੇ ਉਹਨੂੰ ਤੁਰੰਤ ਮੁਆਵਜ਼ਾ ਦਿੱਤਾ ਜਾਵੇ।
ਤੀਜਾ ਹੈਗਾ ਪਰਾਲੀ ਦਾ, 8% ਧੂੰਆਂ ਆਪਣਾ। ਅਸੀਂ ਉਹਨਾਂ ਨੂੰ ਇਹੀ ਕਿਹਾ ਵੀ 8% ਧੂੰਆਂ ਸਾਡਾ ਰੜਕਦਾ, ਤੁਹਾਨੂੰ ਕਿਸਾਨਾਂ ਨੂੰ ਬਦਨਾਮ ਕਰੀ ਜਾਂਦੇ ਹੋ, ਜਿਹੜਾ 92% ਧੂੰਆਂ, ਉਹ ਧੂੰਏ ਦਾ ਦੱਸੋ ਕੀ ਕੀਤਾ ਤੁਸੀਂ? ਇਸ ਦੇ ਖਿਲਾਫ ਕੋਈ ਗੱਲ ਨਹੀਂ ਹੋਈ ਗੀ। ਉਹ ਵੀ ਇਹਨਾਂ ਨੂੰ ਕਹਿ ਕੇ ਆਏ ਵੀ ਪਰਾਲੀ ਸਾਂਭਣ ਦਾ ਸਾਡੇ ਕੋਲੇ ਢੰਗ ਹੀ ਹੈ ਨਹੀਂ। ਆ ਜਿਹੜੀ ਆਪਾਂ ਪਰਾਲੀ ਗੱਠਾਂ ਬੰਨ੍ਹ ਕੇ ਚੱਕਦੇ ਆ ਜਾਂ ਆਪਾਂ ਵਿੱਚੇ ਵਾਹ ਦਿੰਦੇ ਆ, ਉਹਦੇ ਨਾਲ ਜਿਹੜੀ ਆਉਣ ਵਾਲੀ ਫਸਲ ਆ ਸਾਡੀ ਕਣਕ ਦੀ, ਉਹਦਾ ਨੁਕਸਾਨ ਬਹੁਤ ਹੁੰਦਾ, ਬਹੁਤ ਬਿਮਾਰੀਆਂ ਪੈਂਦੀਆਂ, ਕਿਉਂਕਿ ਜਿਹੜੇ ਦੁਸ਼ਮਣ ਕੀੜੇ ਹੁੰਦੇ ਆ ਪਰਾਲੀ ਦੇ ਵਿੱਚ, ਉਹ ਮੱਚਣੇ ਹੁੰਦੇ ਆ, ਉਹ ਰਹਿ ਜਾਂਦੇ ਆ, ਉਹ ਹੋਰ ਤਕੜੇ ਹੋ ਜਾਂਦੇ ਆ, ਸਾਡੀ ਕਣਕ ਦੀ ਫਸਲ ਤੇ ਉਹ ਨੁਕਸਾਨ ਕਰਕੇ ਆਏ ਆ, ਤਾਂ ਕਰਦੇ ਆ। ਤੇ ਅਗਲਾ ਹੈਗਾ ਵਾ ਡੀਏਪੀ, ਯੂਰੀਆ ਜਾਂ ਇਹਨਾਂ ਨਾਲ ਬੇਲੋੜਾ ਜਿਹੜਾ ਸਮਾਨ ਆ, ਨੈਨੋ ਵਗੈਰਾ, ਉਹ ਦਿੱਤਾ ਜਾਂਦਾ, ਕਿਉਂਕਿ ਸਰਕਾਰ ਨੇ ਕਹਿਤਾ, ਮਾਰਕਫੈੱਡ ਨੇ ਕਹਿਤਾ ਵੀ ਜਿਹੜਾ ਇਹ ਖਾਦ ਹੈ ਇਹ ਤੇ 27% ਕੱਟ ਲਾਤੀ, ਕਿਉਂਕਿ ਸਾਡੇ ਕੋਲੇ ਆਲੂਆਂ ਵਾਲੀ ਪੂਰੀ ਨਹੀਂ ਹੋਈ, ਕਣਕ ਬੀਜਣੀ ਆ। ਉਹ ਇਹਨਾਂ ਦੇ ਧਿਆਨ 'ਚ ਲਿਆਂਦਾ ਵਾ ਵੀ ਇਹ ਸਾਡਾ ਤੁਰੰਤ ਜਿਹੜਾ ਪ੍ਰਬੰਧ ਕੀਤਾ ਜਾਵੇ। ਇਸੇ ਤਰ੍ਹਾਂ ਹੀ ਜਿਹੜੇ ਅਵਾਰਾ ਡੰਗਰ ਤੁਰੇ ਫਿਰਦੇ, ਜਿਵੇਂ ਰਾਜਵੀਰ ਜਵੰਦਾ, ਉਹ ਦੋ ਸਾਨ੍ਹਾਂ ਦੇ ਭੇੜ ਦੇ ਵਿੱਚ ਆ ਗਿਆ ਤੇ ਅੱਜ ਉਹ ਸਾਡਾ ਨਾਮੀ ਬੰਦਾ, ਪੰਜਾਬ ਦਾ ਕਲਾਕਾਰ ਆ, ਲਿਬੜ ਗਿਆ। ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਵਾ। ਅੱਜ ਹੀ ਇੱਕ ਖਬਰ ਲੱਗੀ ਅਖਬਾਰਾਂ ਦੇ ਵਿੱਚ, ਇੱਕ ਕੁੱਤੇ ਨੇ 40 ਬੰਦੇ ਵੱਢ ਲਏ ਆ, ਇੱਕ ਕੁੱਤੇ ਨੇ। ਉਹ ਵੀ ਇਹਨਾਂ ਦੇ ਧਿਆਨ 'ਚ ਲਿਆਂਦਾ ਵੀ ਅਵਾਰਾ ਡੰਗਰ ਕੁੱਤੇ ਜੋ ਵੀ ਆ, ਇਹਨਾਂ ਦਾ ਪ੍ਰਬੰਧ ਕਰੋ। ਤੇ ਅਗਲੀ ਗੱਲ ਇਹ ਆ ਵੀ ਇੰਨੀਆਂ ਮੰਗਾਂ ਜਿਹੜੀਆਂ ਹੈਗੀਆਂ, ਹਾਂ, ਸਰਾਭੇ ਵਾਲੇ ਸਾਡੇ ਸਾਥੀ ਆਏ ਆ, ਸਰਾਭੇ ਵਾਲਿਆਂ ਦੀ ਮੰਗ ਆ, ਵਿਸਤਾਰ ਨਾਲ ਜੋਧਾਂ ਦੀ ਆ, ਉਹ ਵੀ ਆਪਾਂ ਸਰਾਭੇ ਮੀਟਿੰਗ ਕਰਕੇ ਜਿਹੜਾ ਰਸਤਾ ਇਹ ਕਹਿੰਦੇ ਆ ਸਾਡਾ ਜਿੰਨਾ ਹੈਗਾ, ਉਹ ਰਸਤਾ ਛੱਡ ਕੇ ਦੂਜੇ ਤੇ ਆਪਾਂ ਕਬਜ਼ਾ ਕਰਾਂਗੇ, ਉਹ ਬਹਾਂਗੇ ਆਪਦੇ ਟਰੈਕਟਰ ਨਾਲ ਆਪਾਂ। ਆਪਾਂ 5-4 ਦਿਨ ਦੇਖਾਂਗੇ ਨਾ, ਨਹੀਂ ਤਾਂ ਆਪਾਂ ਅੱਗੇ ਵੀ ਹਰ ਸਾਲ ਸਰਾਭੇ ਪਿੰਡ ਦੇ ਵਿੱਚ ਆਪਾਂ ਸਰਾਭਾ ਜੀ ਦਾ ਦਿਹਾੜਾ ਮਨਾਉਂਦੇ ਆ। ਤੇ ਪਿੰਡ ਵਾਲੇ ਜੇ ਆਪਾਂ ਨੂੰ ਸਹਿਯੋਗ ਦੇਣਗੇ ਤੇ ਆਪਾਂ ਅੱਗੇ ਜਿਵੇਂ ਵੱਡੀ ਗਿਣਤੀ ਚੱਲਦੇ ਆ, ਉੱਥੇ ਵੀ ਚੱਲਾਂਗੇ। ਜਿਹੜੀਆਂ ਸਾਡੀਆਂ ਮੰਗਾਂ ਰਹਿ ਗਈਆਂ, ਉੱਥੇ ਪ੍ਰਸ਼ਾਸਨ ਤੋਂ ਟਾਈਮ ਲਵਾਂਗੇ ਵੀ ਮੁੱਖ ਮੰਤਰੀ ਨਾਲ ਸਾਡੀ ਗੱਲ ਕਰੋ, ਉੱਥੇ ਆਪਾਂ ਇਕੱਠੇ ਹੋਵਾਂਗੇ। ਸਰਾਭੇ ਵਾਲੇ ਵੀਰਾਂ ਨੂੰ ਬੇਨਤੀ, ਸਰਾਭੇ ਪਿੰਡ ਦੇ ਵਿੱਚ ਹੀ ਜਿੱਦਣ ਤੁਸੀਂ ਕਹੋਗੇ ਮੀਟਿੰਗ ਰੱਖੋ, ਖੁੱਲ੍ਹੀ ਮੀਟਿੰਗ ਰੱਖੋ, ਉਹ ਪਿੰਡ ਦੇ ਵਿੱਚ ਆਵਾਂਗੇ, ਜਥੇਬੰਦੀ ਦਾ ਪੱਖ, ਆਪ ਦਾ ਪੱਖ, ਕਿਉਂਕਿ ਸਾਡੇ ਕੋਲੇ ਉਹ ਬੰਦੇ ਨਹੀਂ ਗੇ, ਸਾਡੇ ਸਾਰੇ ਬੰਦੇ ਜ਼ਿੰਮੇਵਾਰ ਬੰਦੇ ਆ, ਜ਼ਿੰਮੇਵਾਰ ਅਹੁਦਿਆਂ ਤੇ ਕੰਮ ਕਰਦੇ। ਇਹ ਨਹੀਂ ਵੀ ਇੱਧਰੋਂ ਪੰਜੀ ਫੜੀ ਉੱਧਰ ਦੇਤੀ, ਕੋਈ ਸੌਦੇ ਕਰਾਤੇ। ਇਹ ਕੰਮ ਜਿਹੜੇ ਹੈਗੇ ਆ, ਉਹ ਬੰਦੇ ਤੁਹਾਨੂੰ ਪਤਾ ਹੀ ਹੁੰਦਾ, ਸਾਰੇ ਪਿੰਡਾਂ 'ਚ ਪਤਾ ਕੌਣ ਕਿਹੋ ਜਿਹਾ। ਉਹ ਬੰਦਿਆਂ ਦੀ ਵੀ ਆਪਾਂ ਸ਼ਨਾਖਤ ਕਰਾਂਗੇ। ਤੇ ਤੁਸੀਂ ਜਿੰਨੇ ਵੀ ਆਏ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਜਿਹੜਾ ਮੋਰਚਾ ਆਪਣਾ ਚੱਲਦਾ ਵਾ, ਉਹ ਮੋਰਚਾ ਐਂ ਚੱਲੂਗਾ, ਕਿਉਂਕਿ ਹਜੇ ਝੋਨੇ ਦੀ ਕਟਾਈ 'ਚ ਟਾਈਮ ਰਹਿੰਦਾ ਥੋੜ੍ਹਾ।
ਆ ਮੌਸਮ ਵੀ ਇੱਕ ਦੋ ਦਿਨਾਂ 'ਚ ਖਰਾਬ ਦੱਸਦੇ ਆ। ਆਪਾਂ ਪੰਜਾਂ ਚੌਂ ਦਿਨਾਂ ਬਾਅਦ ਇੱਕ ਫੇਰ ਉੱਥੇ ਵੱਡਾ ਪ੍ਰੋਗਰਾਮ ਹੀ ਰੱਖਾਂਗੇ। ਫੇਰ 10 ਕੁ ਦਿਨ ਆਪਣਾ ਜਦੋਂ ਆਪਣੀ ਵਾਢੀ ਆ ਗਈ ਝੋਨੇ ਦੀ, ਉਦੋਂ ਥੋੜ੍ਹੇ ਜਿਹੇ ਆਪਣੇ ਜਿਵੇਂ ਬੰਦੇ ਉੱਥੇ ਬੈਠੇ ਹੀ ਰਹਿੰਦੇ ਆ, 50 ਕੁ ਬੰਦੇ ਉਹ ਲਗਾਤਾਰ ਹੀ ਬੈਠੇ। ਧੰਨਵਾਦ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬਜੀਤ ਦਾ ਤੇ 2 ਕੁ ਮਿੰਟ ਇਹ ਤੁਹਾਨੂੰ ਦੱਸਣਗੇ, ਸਾਡਾ ਜੱਗ ਨੇਤਾ।
ਸੋ ਭਰਾਵੋ, ਜਿੰਨੇ ਵੀ ਤੁਸੀਂ ਆਏ ਹੋ, ਪਹਿਲੀ ਗੱਲ ਤਾਂ ਬੇਨਤੀ ਹੈ ਕੋਈ ਜਾਇਓ ਨਾ। ਸਾਡੇ ਵੀਰ ਪਹੁੰਚੇ ਨੇ, ਖੁਸ਼ਵਿੰਦਰ ਸਰਾਭਾ ਨਾਮੀ ਪੱਤਰਕਾਰ ਨੇ ਅਜੀਤ ਦੇ। ਆਪਾਂ ਇੱਕ ਫੋਟੋ ਕਰਨੀ ਹੈ ਤੇ ਸਾਰਿਆਂ ਨੇ ਇਕੱਠੇ ਹੋ ਕੇ। ਸੋ ਏਡੀਸੀ ਸਾਹਿਬ ਨੇ ਜੋ ਭਰੋਸਾ ਦਿੱਤਾ, ਬੜਾ ਵਧੀਆ ਤਰੀਕੇ ਨਾਲ ਉਹਨਾਂ ਨੇ ਭਰੋਸਾ ਦਿੱਤਾ। ਸਾਡੇ ਜਿਹੜੇ ਨੁਮਾਇੰਦੇ ਨਾਲ ਗਏ, ਸਾਰਿਆਂ ਨੂੰ ਪਤਾ। ਦੇਖੋ, ਕਈ ਵਾਰ ਤੁਸੀਂ ਆਪ ਮਿਲਣਾ ਉਹ ਗੱਲ ਹੋਰ ਹੁੰਦੀ ਆ, ਤੇ ਜਦੋਂ ਇੱਕ ਜਥੇਬੰਦੀ ਦਾ ਇੱਕ ਮੋਰਚਾ ਚੱਲ ਰਿਹਾ, ਮੋਰਚੇ ਅਧੀਨ ਆਪਾਂ ਮਿਲਦੇ ਆ ਤਾਂ ਉਹ ਗੱਲ ਕੁਝ ਹੋਰ ਹੁੰਦੀ ਆ। ਜੇਕਰ ਆਪਣਾ ਨਹੀਂ ਕੋਈ ਮਸਲਾ ਹੱਲ ਹੋਊਗਾ, ਆਪਾਂ ਮੋਰਚਾ ਉਨੀ ਦੇਰ ਨਹੀਂ ਚੱਕਣਾ ਜਿੰਨੀ ਦੇਰ ਆਪਣੇ ਖਾਤਿਆਂ 'ਚ ਪੈਸੇ ਨਹੀਂ ਆਉਂਦੇ। ਜੋ ਸਾਡੇ ਹੱਕ ਨੇ ਉਹ ਸਾਡੇ ਹੱਕ ਨਹੀਂ ਮਿਲਦੇ, ਆਪਾਂ ਉਨੀ ਦੇਰ ਆਪਣਾ ਉੱਥੇ ਡਟ ਕੇ ਰਹਿਣਾ। ਸਾਰੇ ਭਰਾ ਸਾਥ ਦਿਓ, ਜਿੰਨੇ ਵੀ ਭਰਾ ਆਏ ਹੋ, ਜਿੰਨੇ ਵੀ ਸਾਡੇ ਆਗੂ ਸਾਹਿਬਾਨ ਪਹੁੰਚੇ ਆ, ਬਲਾਕ ਪ੍ਰਧਾਨ ਪਹੁੰਚੇ ਨੇ।